ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਫਿਰ ਤੋਂ ਕਾਟਨ ਦੀ ਵੀਡੀਓ। ਕਾਟਨ ਦੇ ਸੂਟ ਅਸੀਂ ਤੁਹਾਨੂੰ ਇੱਕ ਦੋ ਦਿਨ ਹੀ ਹੋਰ ਦਿਖਾਵਾਂਗੇ ਜੀ, ਉਸ ਤੋਂ ਬਾਅਦ ਸਾਡੇ ਸ਼ੁਰੂ ਹੋ ਜਾਣਗੇ ਫੰਕਸ਼ਨਲ ਸੂਟ ਸਾਰੇ ਤੇ ਵੂਲਨ ਦੇ ਸੂਟ। ਕੋਸ਼ਿਸ਼ ਕਰਾਂਗੇ ਤੁਹਾਨੂੰ ਵੂਲਨ ਦੇ ਸੂਟ ਵੀ ਦੇ ਸਕੀਏ। ਤੇ ਅੱਜ ਤੁਹਾਨੂੰ ਅਸੀਂ ਦੇ ਰਹੇ ਹਾਂ ਜੀ ਕਾਟਨ ਦੇ ਸੂਟ ਨੇ ਸਾਹਿਬਾ ਬ੍ਰਾਂਡ ਦੇ, 2500 ਪ੍ਰਾਈਸ ਵਾਲੀ, 2000 ਦੇ ਵਿੱਚ ਦੇ ਰਹੇ ਹਾਂ। ਪਿਓਰ ਕਾਟਨ ਦੇ ਸੂਟ ਰਹਿਣਗੇ ਸਾਰੇ। ਬੁਕਿੰਗ ਲਈ ਨੰਬਰ ਹੈਗਾ ਜੀ 8283828381 ਨੰਬਰ ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਪਸੰਦ ਆ। ਕਲਰ ਕਲੈਕਸ਼ਨ ਬਹੁਤ ਸੋਹਣੀ ਹੈ ਸਾਰਿਆਂ ਦੇ ਤੇ ਉਹ ਤੁਸੀਂ ਹੁਣ ਦੇਖ ਹੀ ਲੈਣੇ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਮੇਨ ਹੈ ਸਭ ਤੋਂ ਸਾਹਿਬਾ ਬ੍ਰਾਂਡ ਦੇ ਸੂਟ ਨੇ ਜੀ ਇਹ, ਪਿਓਰ ਕਾਟਨ ਦੇ ਤੇ 2000 ਪ੍ਰਾਈਸ ਦੇ ਨਾਲ। ਸਾਰੇ ਸੂਟਾਂ ਨੂੰ ਹਾਈਲਾਈਟ ਕੀਤਾ ਹੋਊਗਾ ਪਰਲ ਵਰਕ ਦੇ ਨਾਲ। ਜਿੱਦਾਂ ਇਹ ਆ ਗਿਆ ਜੀ, ਇਹ ਪਰਲ ਵਰਕ ਦੇ ਨਾਲ ਸਾਰੇ ਸੂਟ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਇਦਾਂ ਬਣਿਆ ਹੋਇਆ ਸੂਟ ਇਹ, ਠੀਕ ਹੈ। ਇਹ ਨੀਚੇ ਬਹੁਤ ਸੋਹਣਾ ਪੈਚ ਦਿੱਤਾ ਹੋਇਆ। 3 ਮੀਟਰ ਦੀ ਸ਼ਰਟ ਹੈ ਜੀ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਬੈਕ ਪੱਲੇ ਦਾ ਪ੍ਰਿੰਟ ਆ ਗਿਆ। Pure cotton without lining suit ਬਣਨੇ ਵਾਲਾ ਤੇ ਪਿਓਰ ਕਾਟਨ ਦੀ ਹੈਗੀ ਹੈ ਜਿਹਦੀ ਸਲਵਾਰ ਤੇ ਦੁਪੱਟਾ ਹੈਗਾ ਇਹਦਾ ਸੁਪਰ ਕੋਟਾ ਦੇ ਵਿੱਚ, ਬਿਲਕੁਲ ਸੌਫਟ ਦੁਪੱਟਾ, ਕੋਟਾ ਡੋਰੀ ਦਾ ਬਿਲਕੁਲ ਸੌਫਟ ਦੁਪੱਟਾ, ਠੀਕ ਹੈ। ਲੰਮਾ ਚੌੜਾ ਜਿਹਾ ਰਹੇਗਾ ਤੇ ਸਾਈਡਾਂ ਤੇ ਇਦਾਂ ਵਰਕ ਰਹੇਗਾ ਜੀ, ਡਿਜ਼ਾਈਨਰ ਜਿਹਾ ਦੁਪੱਟਾ ਇਹ, ਕੁਛ ਇਦਾਂ ਦੀ ਲੁੱਕ ਰਹੇਗੀ। ਸ਼ਰਟ ਦਾ ਕਲਰ ਕਰੀਮ ਹੀ ਰਹੇਗਾ ਜੀ ਤੇ ਬਾਕੀ ਇਹਦੇ ਵਿੱਚ ਨੇਵੀ ਬਲੂ ਕਲਰ ਦੀ ਸਲਵਾਰ ਆ ਗਈ, ਠੀਕ ਹੈ। ਦੁਪੱਟਾ ਵੀ ਸੇਮ ਰਹੇਗਾ ਤੇ ਇਹਦੇ ਵਿੱਚ ਆ ਗਈ ਜੀ ਬਲੈਕ ਕਲਰ ਦੀ ਸਲਵਾਰ। ਪ੍ਰਿੰਟਿੰਗ ਸੇਮ ਰਹੇਗੀ, ਪਰਲ ਵਰਕ ਨਾਲ ਹਾਈਲਾਈਟ ਸੇਮ ਰਹੇਗਾ, ਦੁਪੱਟਿਆਂ ਦਾ ਸਟਾਈਲ ਸੇਮ ਰਹੇਗਾ ਜੀ। ਨੈਕਸਟ ਹੈਗਾ ਜੀ, ਇਹਦੇ ਵਿੱਚ ਹੈਗੀ ਸੀ ਗ੍ਰੀਨ ਕਲਰ ਦੀ ਸਲਵਾਰ, ਫਰੋਜ਼ੀ ਗ੍ਰੀਨ ਜਿਹਾ ਸ਼ੇਡ ਆ ਬਹੁਤ ਸੋਹਣਾ। ਸਾਹਿਬਾ ਬ੍ਰਾਂਡ ਦੇ ਸੂਟ ਨੇ ਤੇ 2000 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਪਿਓਰ ਕਾਟਨ ਦੇ ਦੁਪੱਟੇ ਨਾਲ ਸੂਟ ਦੇ ਰਹੇ ਹਾਂ। ਇਹ ਕਾਟਨ ਬਹੁਤ ਜ਼ਿਆਦਾ ਫਾਈਨ ਆ ਜੀ, ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਤੁਸੀਂ ਸੂਟ। ਇਹ ਹੈਗਾ ਸਾਡੇ ਕੋਲ ਕਾਫੀ ਇਕੱਠਾ ਸਟਾਕ ਚੁੱਕਿਆ ਹੋਇਆ ਤੇ 3-3 ਮੀਟਰ ਦੀਆਂ ਸ਼ਰਟ ਹੈ ਮੇਨ ਇਹਨਾਂ ਦੀਆਂ। ਇਹ ਤਾਂ ਹੈਗੀਆਂ ਨੇ ਜੀ ਬਾਜੂ, ਇਹ ਬਾਜੂ ਵਰਕ ਆ ਇਹ, ਠੀਕ ਹੈ, ਇਦਾਂ ਔਰਗੈਂਜ਼ਾ ਲਗਾ ਕੇ। ਤੇ ਇਹ ਹੈਗਾ ਇਹਦਾ ਘੇਰਾ, ਘੇਰੇ ਤੇ ਪੈਚ ਔਰਗੈਂਜ਼ਾ ਵਾਲਾ ਤੇ ਬਾਕੀ ਸ਼ਰਟ ਰਹੇਗੀ ਪ੍ਰਿੰਟਡ। ਇਹਦੇ ਨਾਲ ਇਹ ਪ੍ਰਿੰਟਡ ਰਹੇਗੀ ਜੀ ਸਲਵਾਰ, ਠੀਕ ਹੈ, ਕਰੀਮ ਕਲਰ ਦੀ।
ਤੇ ਕਰੀਮ ਕਲਰ ਦਾ ਹੀ ਇਹਦਾ ਪਿਓਰ ਕਾਟਨ ਦਾ, ਕ੍ਰਸ਼ ਕਾਟਨ ਦਾ ਰਹੇਗਾ ਦੁਪੱਟਾ। ਠੀਕ ਹੈ ਜੀ, ਇੱਦਾਂ ਦੀ ਰਹੇਗੀ ਲੁੱਕ ਸੂਟ ਦੀ। ਸਾਹਿਬਾ ਬ੍ਰਾਂਡ ਦੇ ਰਹਿਣਗੇ। ਸਭ ਦੇ ਵਿੱਚ ਜਿਹੜੀ ਸਲਵਾਰ ਦਾ ਕਲਰ ਰਹੇਗਾ ਉਹ ਆਫ ਵਾਈਟ ਹੀ ਰਹੇਗਾ, ਆਫ ਵਾਈਟ ਤੇ ਪ੍ਰਿੰਟ ਰਹੂਗਾ ਸਭ ਦੇ। ਤੇ ਕਾਟਨ ਦੇ ਸੂਟ ਨੇ ਜੀ ਸਾਹਿਬਾ ਬ੍ਰਾਂਡ ਦੇ। ਕੰਟਰਾਸਟ ਅੱਛੇ ਬਣਦੇ ਨੇ ਕਾਫੀ ਇਹਨਾਂ ਦੇ। ਲਾਈਟ ਲਾਈਟ ਜਿਹੇ ਸ਼ੇਡ ਨੇ। ਤੁਸੀਂ ਇਹਨਾਂ ਨੂੰ ਸੂਟਾਂ ਨੂੰ ਸੇਵ ਕਰਕੇ ਰੱਖ ਸਕਦੇ ਹੋ ਜਾਂ ਫਿਰ ਸਟਿਚ ਕਰਵਾ ਸਕਦੇ ਹੋ ਜਾਂ ਫਿਰ ਜਿੱਥੇ ਵੀ ਮੌਸਮ ਚੇਂਜ ਆ। ਬਹੁਤ ਸੋਹਣੇ ਸੂਟ ਨੇ ਸਾਰੇ। ਨੈਕਸਟ ਦੇ ਰਹੇ ਹਾਂ, ਇਹ ਵੀ ਸੂਟ ਬਹੁਤ ਪਿਆਰਾ ਹੈ। ਪਰਲ ਵਰਕ ਹੈ ਜੀ ਵਿੱਚੋਂ ਪ੍ਰਿੰਟ ਦੇ, ਠੀਕ ਹੈ। ਤੇ ਘੇਰਾ ਵਰਕ ਹੈ ਇਸ ਦਾ, ਇਹ ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਤੇ ਘੇਰਾ ਇਹਦਾ ਡਬਲ 'ਚ ਰਹੇਗਾ, ਡਬਲ ਲੇਅਰ 'ਚ। ਇੱਥੇ ਤੱਕ ਘੇਰਾ ਹੈ, ਪਹਿਲਾਂ ਇੱਕ ਲੇਅਰ ਇਹ ਆ ਜਾਏਗੀ, ਫਿਰ ਤੋਂ ਦੂਜਾ ਇਸ ਤਰ੍ਹਾਂ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਸ਼ਰਟ ਹੈਗੀ ਹੈ ਜੀ 2.5 ਮੀਟਰ ਦੀ, ਠੀਕ ਹੈ। ਤੇ ਪਹਿਲਾਂ ਤੁਹਾਨੂੰ ਦੋ 3-3 ਮੀਟਰ ਦੀਆਂ ਦਿਖਾਈਆਂ। ਪਿਓਰ ਕਾਟਨ ਦੀ ਸਲਵਾਰ ਤੇ ਇਹ ਹੈਗਾ ਜੀ ਇਹਦਾ ਕਾਟਨ ਸਟਾਈਲ ਦੇ ਵਿੱਚ ਹੀ ਦੁਪੱਟਾ। ਲੁੱਕ ਦੇਖੋ ਕਿੰਨੀ ਸੋਹਣੀ ਆ। ਇਹਦੇ ਵਿੱਚ ਕਲਰ ਦੇ ਦਿੰਦੇ ਹਾਂ ਤੁਹਾਨੂੰ, ਇਹ ਕਲਰ ਆਪਸ਼ਨ ਹੈ। ਸਾਹਿਬਾ ਬ੍ਰਾਂਡ ਦੇ ਸੂਟ ਨੇ ਜੀ, ਤਿੰਨ ਕਲਰ ਨੇ ਇਹਦੇ ਵਿੱਚ। 2000 ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਇਹ 3 ਮੀਟਰ ਦੀ ਸ਼ਰਟ ਦੇ ਨਾਲ ਸੂਟ ਰਹੇਗਾ। ਨੈਕ ਦੇ ਉੱਪਰ ਪੈਚ ਆ ਜੀ, ਬਹੁਤ ਪਿਆਰਾ ਜਿਹਾ ਲੱਗਿਆ ਹੋਇਆ, ਠੀਕ ਹੈ। ਇਹ ਸਟਾਈਲਿਸ਼ ਜਿਹਾ ਸੂਟ ਬਣੇਗਾ ਬਣਨ ਤੋਂ ਬਾਅਦ। ਇਹ ਹੈਗਾ ਇਹਦਾ ਘੇਰਾ, ਪਿਓਰ ਕਾਟਨ ਆ। ਜਿਨ੍ਹਾਂ ਦੇ ਸਿੰਥੈਟਿਕ ਸੂਟ ਨਹੀਂ ਪੈਂਦੇ ਉਹਨਾਂ ਵਾਸਤੇ ਬਹੁਤ ਸੋਹਣਾ ਸਟੱਫ ਹੈ ਇਹ। ਤੇ ਬਾਜੂ ਅਲੱਗ ਤੋਂ ਦਿੱਤੀ ਹੈ ਵੀ, ਇਹ ਬੈਕ ਦਾ ਪੱਲਾ ਹੋ ਗਿਆ। ਇਹ ਹੈਗੀ ਆ ਜੀ ਸਲਵਾਰ ਇਹਦੀ ਪਿਓਰ ਕਾਟਨ ਦੀ ਤੇ ਇਹ ਹੈਗਾ ਇਹਦਾ ਕਾਟਨ ਦਾ ਹੀ ਦੁਪੱਟਾ। ਇੱਦਾਂ ਰਹਿਣਗੇ ਇਹ 'ਚ ਕਲਰ, ਦੋ ਸ਼ੇਡ ਨੇ, ਦੋਨੋਂ ਹੀ ਸੋਹਣੇ ਆ। ਨੈਕਸਟ ਦੇ ਰਹੇ ਹਾਂ, ਇਹ 2.5 ਮੀਟਰ ਦੀ ਸ਼ਰਟ ਦੇ ਨਾਲ ਰਹੇਗਾ ਜੀ ਸੂਟ, ਠੀਕ ਹੈ। ਇਹਦੇ ਵਿੱਚ ਇੱਦਾਂ ਸੈਂਟਰ ਕਾਰਨਰ ਦੇ ਵਿੱਚ ਇਹ ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਘੇਰਾ ਵੀ ਵਰਕ ਆ, ਐਕਸਟਰਾ ਬਾਰਡਰ ਦਿੱਤਾ ਹੋਇਆ। ਤੁਸੀਂ ਇਹਨੂੰ ਬਾਜੂ ਤੇ ਐਡਜਸਟ ਕਰ ਸਕਦੇ ਹੋ। ਕਾਟਨ ਦੀ ਸਲਵਾਰ ਆ ਤੇ ਕਾਟਨ ਦਾ ਹੀ ਦੁਪੱਟਾ ਜੀ ਸੂਟ ਦੇ ਨਾਲ। ਕੁਛ ਇੱਦਾਂ ਦੀ ਲੁੱਕ ਆ।
ਸਾਹਿਬਾ ਬ੍ਰਾਂਡ ਦੇ ਸੂਟ ਤੁਹਾਨੂੰ 2-2000 'ਚ ਮਿਲ ਰਹੇ ਆ ਸਾਰੇ। ਨੈਕਸਟ ਹੈਗਾ ਜੀ ਬਲੈਕ ਐਂਡ ਵਾਈਟ ਦੇ ਉੱਪਰ। ਇਹ 3 ਮੀਟਰ ਦੀ ਸ਼ਰਟ ਦੇ ਨਾਲ ਆ ਸੂਟ। ਸੂਟ ਦੀ ਲੁੱਕ ਦੇਖਿਓ, ਕੁਛ ਅਲੱਗ ਜਿਹੀ ਲੁੱਕ ਆਏਗੀ। ਐਦਾਂ ਬਣੇਗਾ ਨੈਕ ਆਪਣਾ ਉਰੇ, ਤੇ ਹੈਗੇ ਜੀ ਸ਼ਰਟ। ਇਹ ਸਾਰੀ ਪਰਲ ਵਰਕ ਹੈ ਇਸ ਦੇ ਵਿੱਚ। ਇਹ ਬਾਜੂ ਦਿੱਤੀਆਂ ਵੀ ਅਲੱਗ ਤੋਂ, ਇਹ ਬੈਕ ਦਾ ਪੱਲਾ, ਪਿਓਰ ਕਾਟਨ। ਤੇ ਇਹਦੇ ਨਾਲ ਤੁਹਾਨੂੰ ਇਸ ਸਲਵਾਰ ਦੇ ਪੌਂਚਿਆਂ ਤੇ ਕੰਮ ਮਿਲੇਗਾ। ਇਹਦੀ ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ ਜਾਂ ਪੈਂਟ ਬਣਾ ਸਕਦੇ ਹੋ ਜਾਂ ਸਟ੍ਰੇਟ ਸਲਵਾਰ। ਕਰੀਮ ਕਲਰ ਦੀ ਸਲਵਾਰ ਹੈ, ਕਰੀਮ ਹੀ ਉੱਪਰ ਵਰਕ ਆ। ਤੁਸੀਂ ਕਿਸੇ ਵੀ ਸੂਟ ਨਾਲ ਹੋਰ ਇਹਨੂੰ ਜੋ ਤੁਹਾਨੂੰ ਲੱਗਦਾ ਵੀ ਕਰੀਮ ਕਲਰ ਦੀ ਸਲਵਾਰ ਚੱਲੇਗੀ, ਕਿਸੇ ਵੀ ਸ਼ਰਟ ਨਾਲ ਇਦਾਂ ਦੀਆਂ ਸਲਵਾਰਾਂ ਐਡਜਸਟ ਹੋ ਜਾਂਦੀਆਂ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਅਸੀਂ ਸੈਕਿੰਡ, ਦੋ ਹੀ ਕਲਰ ਨੇ, ਦੋਨੋਂ ਹੀ ਕਲਰ ਸੋਹਣੇ ਆ। ਇਹ ਪੌਂਚਿਆਂ ਤੇ ਇਦਾਂ ਹੀ ਵਰਕ ਆਏਗਾ। ਇਹਨਾਂ ਨੇ ਲੂਜ਼ ਪਲਾਜ਼ੋ ਬਣਾਇਆ ਹੋਇਆ, ਤੁਹਾਡੀ ਚੁਆਇਸ ਆ। ਤੁਸੀਂ ਪੈਂਟ ਪਲਾਜ਼ੋ ਬਣਾਇਆ ਹੋਇਆ, ਤੁਸੀਂ ਸਲਵਾਰ ਜਾਂ ਪੈਂਟ ਲੂਜ਼ ਬਣਾ ਸਕਦੇ ਹੋ। ਨੈਕਸਟ ਇਹ ਵੀ ਵਰਕ ਪਿਆਰਾ, ਘੇਰੇ ਤੇ ਹੈਗਾ ਜੀ ਇਹ ਬਹੁਤ ਸੋਹਣਾ ਜਿਹਾ ਵਰਕ। ਠੀਕ ਹੈ। ਇਹਦੇ ਨਾਲ ਵੀ ਤੁਹਾਨੂੰ ਸਲਵਾਰ ਵਰਕ ਵਾਲੀ ਹੀ ਮਿਲੇਗੀ। ਇਹਦੀ ਤੁਸੀਂ ਚਾਹੇ ਸਲਵਾਰ ਬਣਾ ਸਕਦੇ ਹੋ, ਚਾਹੇ ਤੁਸੀਂ ਪੈਂਟ ਬਣਾ ਸਕਦੇ ਹੋ। ਪੂਰੀ ਸਲਵਾਰ ਤੇ ਹੀ ਵਰਕ ਹੈ। ਬਹੁਤ ਸੋਹਣਾ ਸੂਟ ਆਏਗਾ ਬਣਨ ਤੋਂ ਬਾਅਦ। ਕਾਟਨ ਦਾ ਪਿਓਰ ਦਾ ਦੁਪੱਟਾ। ਆਫਿਸ ਵੇਅਰ ਵਾਸਤੇ ਬਹੁਤ ਸੋਹਣੇ ਆ ਜੀ, ਸਕੂਲ ਵੇਅਰ ਹੋ ਗਏ, ਆਫਿਸ ਲਈ ਹੋ ਗਏ, ਬਹੁਤ ਸੋਹਣੇ ਸੂਟ ਨੇ। ਇਹ ਸਾਰੇ ਸੂਟ ਅਸੀਂ ਤੁਹਾਨੂੰ ਜਿਹੜੇ ਇਹ ਵਾਲੇ ਸੂਟ ਨੇ 2700-2700 ਵਾਲੇ ਸੂਟ ਨੇ। ਇਹ ਹੁੰਦਾ ਜੀ ਕੁਆਂਟੀਟੀਆਂ ਚੱਕਣ 'ਚ ਫਰਕ। ਠੀਕ ਹੈ। 3 ਮੀਟਰ ਦੀ ਸ਼ਰਟ ਹੈ ਪਿਓਰ ਕਾਟਨ ਦੀ, ਕਾਫੀ ਸਟੱਫ ਅੱਛਾ, ਤੁਹਾਨੂੰ ਕੱਪੜਾ ਬਹੁਤ ਪਸੰਦ ਆਏਗਾ। ਇਹ ਹੈਗੀ ਆ ਜੀ, ਇਹਨੂੰ ਬਾਰਡਰ ਦਿੱਤਾ ਹੋਇਆ ਫੋਰ ਸਾਈਡ, 2.5 ਮੀਟਰ, ਸੌਰੀ 3 ਮੀਟਰ ਦਾ ਹੀ ਹੋਏਗਾ, 2.5 ਮੀਟਰ ਦਾ। ਬਾਹਾਂ ਨੀਚੇ ਅਲੱਗ ਤੋਂ ਦਿੱਤਾ ਹੋਇਆ, ਇਹ ਬਾਜੂ ਨੇ। ਠੀਕ ਹੈ। ਤੁਸੀਂ ਜਿੱਥਾਂ ਮਰਜ਼ੀ ਐਡਜਸਟ ਕਰ ਸਕਦੇ ਹੋ ਇਹਨਾਂ ਨੂੰ। ਇਹ ਹੈਗੀ ਆ ਜੀ ਸਲਵਾਰ ਇਹਦੀ ਵਰਕ ਵਾਲੀ ਤੇ ਕਾਟਨ ਦਾ ਦੁਪੱਟਾ। ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਠੀਕ ਹੈ। ਇਹਦੇ ਵਿੱਚ ਕਲਰ ਦੋਨੇ ਬਹੁਤ ਸੋਹਣੇ ਆ। ਇਹ ਸੈਕਿੰਡ ਕਲਰ ਆ, ਇਹ ਦੁਪੱਟਾ। ਨੈਕਸਟ ਸੂਟ ਹੈਗਾ, ਇਹ ਬਹੁਤ ਬਹੁਤ ਸੋਹਣਾ ਪੱਟੀ ਲਗਾਈ ਹੋਈ ਹੈ ਨੈਕ ਦੇ ਉੱਪਰ ਤੇ ਇਹਦਾ ਘੇਰਾ ਦੇਖੋ ਕਿੰਨਾ ਪਿਆਰਾ। ਸੂਟ ਹੀ ਬਹੁਤ ਸੋਹਣਾ ਜੀ। ਉੱਪਰ ਤੋਂ ਸਟੱਫ ਵੀ ਥਿੱਕ ਆ ਪੂਰਾ, ਬਹੁਤ ਸੋਹਣਾ ਸਟੱਫ ਹੈ। ਪਤਲਾ ਪਤਲਾ ਜਿਹਾ ਨਹੀਂ ਹੈਗਾ, ਮਤਲਬ ਪੂਰਾ ਹੰਢਾਉਣ ਵਾਲਾ ਸਟੱਫ ਆ। ਇਹ ਹੈਗਾ ਕਰਸ਼ ਕਾਟਨ ਦੇ ਉੱਪਰ ਇਹਦਾ ਦੁਪੱਟਾ ਇੱਦਾਂ ਰਹੇਗਾ ਜੀ। ਦੁਪੱਟੇ ਨੂੰ ਲੇਸ ਬਹੁਤ ਸੋਹਣੀ ਲੱਗੀ ਹੋਈ ਵਰਕ ਵਾਲੇ। ਠੀਕ ਹੈ, ਇਹ ਹੈਗੀ ਇਹਦੀ ਫੋਟੋ। ਇਹਦੇ ਵਿੱਚ ਤੁਹਾਨੂੰ ਇਹ ਸੈਕਿੰਡ ਕਲਰ ਮਿਲ ਜਾਏਗਾ। ਠੀਕ ਹੈ ਜੀ, ਦੋਨੋਂ ਹੀ ਕਲਰ ਸੋਹਣੇ ਆ। ਨੈਕਸਟ ਦੇ ਰਹੇ ਹਾਂ ਜੀ, ਇਹ ਵੀ ਸੂਟ ਬਹੁਤ ਪਿਆਰੇ ਆ। ਵਰਕ ਕੀਤਾ ਹੋਇਆ, ਜਰੀ ਵਰਕ ਦੇਖੋ, ਪਿਓਰ ਦੇ ਦੁਪੱਟਿਆਂ ਦੇ ਨਾਲ। ਬ੍ਰਾਂਡ ਸਾਹਿਬਾ ਦਾ ਹੀ ਰਹੇਗਾ ਤੇ ਪਿਓਰ ਕਾਟਨ ਸਟੱਫ ਰਹੇਗਾ ਜੀ। 3-3 ਮੀਟਰ ਦੀਆਂ ਰਹਿਣਗੀਆਂ ਇਹਨਾਂ ਦੀਆਂ ਸ਼ਰਟਾਂ, 3.25 ਮੀਟਰ ਦੀਆਂ। ਇੱਦਾਂ ਹੈਗਾ ਇਹ ਬਹੁਤ ਪਿਆਰਾ ਪ੍ਰਿੰਟ, ਬਲੈਕ ਦੇ ਉੱਪਰ ਹਾਈਲਾਈਟ ਕੀਤਾ ਹੋਇਆ ਤਿੱਲੇ ਵਰਕ ਦੇ ਨਾਲ। ਸਾਈਡ ਤੇ ਇਹ ਬਹੁਤ ਪਿਆਰਾ ਜਿਹਾ ਇੱਕ ਬਾਰਡਰ ਦਿੱਤਾ ਹੋਇਆ, ਤੁਸੀਂ ਜਿੱਥੇ ਐਡਜਸਟ ਕਰਨਾ ਹੋਇਆ ਕਰ ਲਿਓ। ਇਹ ਹੈਗੀਆਂ ਨੇ ਬਾਜੂ ਇਸ ਦੀਆਂ ਵਰਕ ਵਾਲੀਆਂ, ਇਹ ਵਰਕ ਕੀਤਾ ਹੋਇਆ। ਬੈਕ ਦਾ ਪੱਲਾ ਪ੍ਰਿੰਟ ਰਹੇਗਾ। ਕਾਟਨ ਦੀ ਸਲਵਾਰ ਹੈ ਪਲੇਨ, ਪਿਓਰ ਸ਼ਫੋਨ ਦਾ ਦੁਪੱਟਾ। ਦੁਪੱਟੇ ਵੀ ਐਨ ਵਧੀਆ ਨੇ ਜੀ। ਠੀਕ ਹੈ, ਇਦਾਂ ਦੀ ਲੁੱਕ ਆ ਸੂਟ ਦੀ ਤੇ ਇਹ 'ਚ ਕਲਰ ਤੁਹਾਨੂੰ ਮਿਲ ਜਾਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ। ਠੀਕ ਹੈ, ਇਹ ਹੈਗਾ ਜੀ ਇਹਦਾ ਥਰਡ ਕਲਰ। ਕਲਰ ਸਾਰੇ ਇੱਕ ਤੋਂ ਇੱਕ ਨੇ। ਦੇਖੋ ਕਲਰ ਕਿੰਨਾ ਪਿਆਰਾ। ਇਹ ਹੈਗਾ ਬੇਜ ਜਿਹਾ ਸ਼ੇਡ ਆ ਜਾਂਦਾ, ਬਹੁਤ ਸੋਹਣਾ। ਨੈਕਸਟ ਹੈਗਾ ਚਿਕਨ ਦੀ ਸਲਵਾਰ ਦੇ ਨਾਲ, 3 ਮੀਟਰ ਦੀ ਸ਼ਰਟ ਦੇ ਨਾਲ, ਸੌਰੀ, ਇਹ ਹੈਗਾ 2.5 ਮੀਟਰ ਦੀ ਸ਼ਰਟ ਦੇ ਨਾਲ। ਇੱਦਾਂ ਬਣੇਗਾ ਜੀ ਸੂਟ ਇਹ। ਠੀਕ ਹੈ ਜੀ, ਬਹੁਤ ਸੋਹਣੀ ਜੀ ਬੇਲ ਬਣੀ ਹੋਈ ਆ। 2.5 ਮੀਟਰ ਦੀ ਸ਼ਰਟ ਆ ਤੇ ਜਿਹੜੀ ਵੇਲ ਹੈ ਹਾਈਲਾਈਟ ਕੀਤੀ ਹੋਈ ਆ ਸਾਰੀ। ਇਹਦੇ ਨਾਲ ਇਹ ਚਿਕਨ ਦੀ ਬਾਟਮ ਆ, ਸਾਰੀ ਦੇ ਵਿੱਚ ਹੀ ਇਦਾਂ ਡਿਜ਼ਾਈਨ ਰਹੂਗਾ। ਪਿਓਰ ਕਾਟਨ ਦਾ ਹੈਗਾ ਜੀ ਦੁਪੱਟਾ ਸੂਟ ਦੇ ਨਾਲ। ਇਹ ਵਾਲੀ ਹੈਗੀ ਹੈ ਜੀ ਲੁੱਕ ਸੂਟ ਦੀ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ, ਨਵੇਂ ਨਵੇਂ ਜਿਹੇ ਡਿਜ਼ਾਈਨ ਨੇ ਸਾਰੇ। ਸਾਹਿਬਾ ਬ੍ਰਾਂਡ, 2000 ਪ੍ਰਾਈਸ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਨੈਕਸਟ ਦੇ ਰਹੇ ਹਾਂ ਕਾਟਨ ਮਸਲੀਨ ਆ। ਇਹ ਕੇਸਰ ਕਰਾਚੀ ਦੇ ਸੂਟ ਨੇ ਜੀ, ਕਾਟਨ ਮਸਲੀਨ ਦੇ ਸੂਟ ਨੇ, ਬਹੁਤ ਸੋਹਣੇ।
ਇਹ ਵੈਸੇ ਤਾਂ ਵਿਦਆਊਟ ਲਾਈਨਿੰਗ ਸੂਟ ਬਣ ਜਾਂਦੇ ਆ ਇਹ, ਪਰ ਤੁਹਾਡੀ ਚੁਆਇਸ ਆ ਤੁਸੀਂ ਲਗਾਉਣੀ ਆ ਲਾਈਨਿੰਗ ਜਾਂ ਨਹੀਂ। ਇੱਦਾਂ ਹੈਗਾ ਜੀ ਸੂਟ ਇਹ, ਠੀਕ ਹੈ। ਇਹ ਵੀ ਸੂਟ ਬਹੁਤ ਪਿਆਰਾ। ਇਹ ਹੈਗੀ ਹੈ ਸਲਵਾਰ ਇਹਦੀ, ਦੋਨੋਂ ਹੀ ਚੀਜ਼ਾਂ ਮਸਲੀਨ ਤੇ ਨੇ ਇਹਨਾਂ ਦੀਆਂ, ਮਸਲੀਨ ਤੇ ਰਹਿਣਗੀਆਂ। ਇਹ ਹੈਗਾ ਜੀ ਦੁਪੱਟਾ, ਠੀਕ ਹੈ। ਇਹਦੇ ਵਿੱਚ ਇਹ ਕਲਰ ਆਪਸ਼ਨ ਆ ਜਾਏਗੀ, ਪੀਕੌਕ ਸ਼ੇਡ ਆ, ਇੱਕ ਵਾਈਨ ਸ਼ੇਡ ਆ, ਇੱਕ ਇਹ ਵਾਲਾ ਡਿਜ਼ਾਈਨ ਆ ਜਾਏਗਾ ਵੱਡੇ ਫਲਾਵਰ ਵਾਲਾ। ਇਹਦੇ ਵਿੱਚ ਇਹ ਕਲਰ। ਹਾਂਜੀ, ਇਹਨਾਂ 'ਚੋਂ ਜੋ ਵੀ ਸੂਟ ਪਸੰਦ ਆ ਤੁਸੀਂ ਮੇਰੇ ਨੰਬਰ 'ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you so much.